ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਾਅਵਾ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਕਪੂਰਥਲਾ ਮੈਡੀਕਲ ਕਾਲਜ ਦੀ ਉਸਾਰੀ ਦਾ ਕੰਮ ਛੇਤੀ ਹੀ ਸ਼ੁਰੂ ਕਰਵਾਇਆ ਜਾ ਰਿਹਾ ਹੈ ਜਿਸ ਦੀ ਟੈਂਡਰ ਪ੍ਰਤੀਕਿਰਿਆ ਅੰਤਿਮ ਪੜਾਅ ਤੇ ਹੈ ਅਤੇ ਫਰਵਰੀ ਦੇ ਪਹਿਲੇ ਹਫਤੇ ਟੈਂਡਰ ਖੁੱਲਣਗੇ ਸਿਵਲ ਹਸਪਤਾਲ ਵਿਖੇ ਪਹੁੰਚੇ ਸਿਹਤ ਮੰਤਰੀ ਨੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਆਈਸੀਯੂ ਜਰਨਲ ਵਾਰਡ ਅਤੇ ਨਸ਼ਾ ਛਡਾਉ ਕੇਂਦਰ ਦਾ ਦੌਰਾ ਕਰਕੇ ਮਰੀਜ਼ਾਂ ਅਤੇ ਆਮ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਉਹਨਾਂ ਦਾਅਵਾ ਕੀਤਾ ਕਿ ਮੈਡੀਕਲ ਕਾਲਜ ਦੀ ਉਸਾਰੀ ਦੀਆਂ ਲੋੜੀਂਦੀਆਂ ਪ੍ਰਤੀਕਿਰਿਆਵਾਂ ਜੋ ਨੇ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਅਤੇ 2025 ਦੇ ਆਖਿਰ ਤੱਕ ਇਹ ਕਾਲਜ ਬਣ ਕੇ ਤਿਆਰ ਹੋ ਜਾਵੇਗਾ ਉਨਾ ਗਏ ਵੀ ਕਿਹਾ ਕਿ ਇਹ ਮੈਡੀਕਲ ਕਾਲਜ অতি ਆਧੁਨਿਕ ਸਿਹਤ ਸਹੂਲਤਾਂ ਨਾਲ ਲੈਸ ਹੋਵੇਗਾ ਜਿੱਥੇ ਵੱਖ-ਵੱਖ ਬਿਮਾਰੀਆਂ ਦੇ ਮਾਹਿਰ ਡਾਕਟਰ 24 ਘੰਟੇ ਅਤੇ 7 ਦਿਨ ਮੌਜੂਦ ਰਹਿਣਗੇ ਅੱਜ ਵਿਜ਼ਿਟ ਤਾਂ ਕੀ ਮੋਟਿਵ ਸੀ ਜਿਹਨੂੰ ਲੈ ਕੇ ਅੱਜ ਜਿਹੜੀ ਸਪੈਸ਼ਲ ਵਿਜ਼ਿਟ ਕੀਤੀ ਗਈ ਤਾਂ ਇਹਦੇ ਚ ਇੱਕ ਤਾਂ ਹੈਗਾ ਜੀ ਜਿਹੜੇ ਸਾਡੇ ਜਿਵੇਂ ਮੱਲਕਲੇ ਨੇ ਕਾ ਉਹਨਾਂ ਦਾ ਸਾਰਿਆਂ ਦਾ ਰਿਵਿਊ ਹੈ ਜੀ ਜਿਹੜੇ ਸਾਡੇ ਪ੍ਰਾਇਮਰੀ ਕੇਅਰ ਦਾ ਜੋ ਬਹੁਤ ਅੱਛਾ ਕਰ ਰਿਹਾ ਉਹਦੇ ਚ ਤਿੰਨ ਮੱਲਕਲੇ ਨੇ ਕਾ ਜਿੱਥੇ 20 ਤੋਂ ਘੱਟ ਪੇਸ਼ੈਂਟ ਹੈ ਉਹਦਾ ਮੈਂ ਉਹਨਾਂ ਨੂੰ ਦੱਸਿਆ ਵੀ ਕੀ ਕਰਨਾ ਤੁਹਾਡੇ ਲੁਧਿਆਣੇ ਦੇ ਵਿੱਚ ਕਈ ਜਗ੍ਹਾ ਤੇ ਹੈਗਾ ਵੀ ਕਿਤੇ 100 150 200 250 ਪੇਸ਼ੈਂਟ ਵੀ ਆ ਰਹੇ ਉੱਥੇ ਤੁਹਾਡੇ 100 ਤੋਂ ਵੱਧ ਵਾਲਾ ਕੋਈ ਹੈ ਨਹੀਂ ਉੱਥੇ ਤੁਹਾਡੇ ਮਤਲਬ ਤਕਰੀਬਨ ਠੀਕ ਚੱਲ ਰਿਹਾ ਬਾਕੀ ਦੇ ਪਰ ਤਿੰਨ ਦੇ ਵਿੱਚ ਪ੍ਰੋਬਲਮ ਸੀ ਜਿਹੜੇ ਕਿ ਤੁਸੀਂ ਮੀਡੀਆ ਵਾਲੇ ਹਾਈਲਾਈਟ ਵੀ ਕਰ ਦਿੰਦੇ ਹੋ ਜਿਹੜਾ 1 2 ਨੂੰ ਨੂੰ ਜਾ ਕੇ ਨਾ ਜੀ ਅਸੀਂ ਇਹ ਕਹਿੰਦੇ ਸਾਡੀ ਹਰ ਇੱਕ ਤੇ ਆਖਿਆ ਜੀ ਜਿਹੜੇ ਵੱਧ ਦੇਖ ਰਿਹਾ ਉਹਨਾਂ ਦੀ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਜਿਹੜੇ ਘੱਟ ਹੈ ਉਹਨਾਂ ਦੇ ਕੀ ਕਾਰਨ ਹੈ ਉਹਦੇ ਵੀ ਦੇਖ ਰਿਹਾ ਉਹਦੀ ਰੈਮਡੀਅਲ ਮੀਜਰਸ ਵੀ ਆਬਵੀਅਸਲੀ ਕਰ ਰਹੇ ਹਾਂ ਦੂਜਾ ਜਿਹੜੀ ਸਾਡੀ ਸ ਨਵੀਂ ਮੈਨਪਾਵਰ ਕੀ ਚਾਹੀਦੀ ਹੈ ਵਾਟ ਆਰ ਦਾ ਗੈਪਸ ਮਨ ਲਓ ਜਿਹੜੀ ਆਪਣੇ ਬਿਲਡਿੰਗ ਦੇ ਵਿੱਚ ਜਿਵੇਂ ਤੁਹਾਡੀ ਨਵੀਂ ਬਿਲਡਿੰਗ ਐ ਤੇ ਬਣੇਗੀ ਬਾਕੀਆਂ ਦੇ ਵਿੱਚ ਰਿਪੇਅਰ ਚਾਹੀਦੀ ਬਹੁਤ ਦੇਰ ਤੋਂ 15-15 ਸਾਲ ਤੋਂ ਰਿਪੇਅਰ ਨਹੀਂ ਹੋਈ ਸੀ ਉਹਨਾਂ ਦੀ ਮਾਈਨਰ ਰਿਪੇਅਰ ਪਰ ਨਵੇਂ ਮਨਰ ਕਲੀਨਿਕ ਵੀ ਮੰਗ ਹੋ ਰਹੀ ਕਿ ਹਾਂ ਉਹ ਕਰਾਂਗੇ ਜੀ ਉਹ ਉਹਦੀ ਉਹਦੀ ਇੱਕ ਲਿਸਟ ਬਣਾ ਰਹੇ ਹਾਂ ਅਸੀਂ ਉਹਦੀ ਸਾਡੀ ਜੀਓ ਸਪੈਸ਼ਲ ਮੈਪਿੰਗ ਕਰਕੇ ਅਸੀਂ ਡਿਸਟੈਂਸ ਵਾਈਜ਼ ਕਰਦੇ ਆਂ ਬਟ ਅਸੀਂ ਕਿਹਾ ਵੀ ਲੋਕਲੀ ਵੀ ਇੰਟੀਗਰੇਟ ਕਰੀਏ ਤੁਹਾਡੇ ਇੱਕ ਮੁਹੱਲੇ ਕਨੇਕਟ ਜਿਹੜਾ ਦੂਜੇ ਦੇ ਨੇੜੇ ਆ ਉੱਥੇ ਓਪਰੇਡੀ ਘਟਾ ਵੀ ਉਹ ਜੇ ਆਪਾਂ ਥੋੜ ਅਸਲ ਵਿੱਚ ਖਾਲੀ ਪੋਸਟਾਂ ਬਹੁਤ ਹੈਗੀਆਂ ਡਾਕਟਰ ਕਈ ਜਗ੍ਹਾ ਨਹੀਂ ਉਹਦੀ ਭਰਤੀ ਸ਼ੁਰੂ ਹੋ ਚੁੱਕੀ ਹੈ ਜੀ ਜਿਹੜੀ ਹੈਗੀ ਆ ਉਹ ਪਹਿਲਾਂ ਅਸੀਂ ਡਾਕਟਰਸ ਨਰਸਸ ਕਲਾਸ 4 ਜਿੰਨੇ ਪੈਰਾਮੈਡੀਕਸ ਹੈ ਉਹਨਾਂ ਦੀ ਸਾਰਿਆਂ ਦੀ ਭਰਤੀ ਚੱਲ ਰਹੀ ਹੈ ਉਹ ਆਉਣੇ ਸ਼ੁਰੂ ਹੋ ਜਾਂਦੇ ਨੇ ਬਟ ਆਫਟਰ ਸਰਟਨ ਪੁਆਇੰਟ ਸਰਟਨ ਯਰ ਡਿਜ਼ਾਈਨ ਕਰਦੇ ਨੇ ਬਿਲਕੁਲ ਠੀਕ ਹੈ ਜੀ ਬਹੁਤ ਉਹਨਾਂ ਦੀ ਇੱਕ ਤਾਂ ਜੁਆਇਨ ਬਹੁਤ ਘੱਟ ਕਰਦੇ ਆ ਜਿਹੜੇ ਜੁਆਇਨ ਕਰਦੇ ਆ ਉਹਨਾਂ ਦੀ ਰੈਟਸਨ ਟੈਨਸ਼ਨ ਨਹੀਂ ਹੈ ਕਿਉਂਕਿ ਜਿਹੜੀ ਉਹਨਾਂ ਦੇ ਪ੍ਰਾਈਵੇਟ ਦੇ ਵਿੱਚ ਗਵਰਨਮੈਂਟ ਦੇ ਵਿੱਚ ਸਰਵਿਸ ਦਾ ਬਹੁਤ ਡਿਫਰੈਂਸ ਹੈ ਉਹਦੇ ਵਾਸਤੇ ਅਸੀਂ ਇੱਕ ਨਵੀਂ ਸਕੀਮ ਜ ਉਹਨਾਂ ਨੂੰ ਪਾਰਲੀਮੈਂਟ ਬੋਰਡ ਤੇ ਲੈ ਕੇ ਆਣਾ ਇਹ ਇਹ ਸਾਰੇ ਦੇਸ਼ ਦੀ ਸਮੱਸਿਆ ਹੈ ਜੀ ਸਰ ਜਿਹੜੀ ਇੱਥੇ ਇੱਕ ਮੇਨ ਇਸ਼ੂ ਆ ਰਿਹਾ ਕਪੂਰਦੇ ਵਿੱਚ ਹੈਲਥ ਵਿਭਾਗ ਤੇ ਜ਼ਿਲ੍ਹਾ ਪ੍ਰਸ਼ਾਸਨ ਚ ਬਹੁਤ ਤਾਲਮੇਲ ਦੀ ਕਮੀ ਹੋਦੀ ਕਿਉਂਕਿ ਪਿਛਲੇ ਦਿਨੀ ਇੱਕ ਬੱਸ ਸਟੈਂਡ ਦੇ ਵਿੱਚ ਇੱਕ ਨਗਨ ਹਾਲਤ ਦੇ ਵਿੱਚ ਹਉਲਤ ਸੀ ਤਾਂ ਉਹ ਉਸ ਵੇਲੇ ਬਹੁਤ ਜਿਹੜਾ ਡਿਫਰੈਂਟ ਨਜ਼ਰ ਆ ਉਹ ਇਸ ਤਰ੍ਹਾਂ ਨੇ ਬਹੁਤ ਜਦੋਂ ਮੇਰੇ ਕੋਲੇ ਕੋਈ ਵੀ ਇਦਾਂ ਦੀ ਖਬਰ ਪਹੁੰਚਦੀ ਹੈ ਜੀ ਮੈਂ ਇਮੀਡੀਏਟਲੀ ਉਹਦੀ ਕੌਗਨੇਸ ਲੈਂਦਾ ਸਾਰੇ ਰਿਸ਼ਮੂਹ ਪਰ ਜਿਹੜੇ ਆ ਜਿਹੜਾ ਤੁਹਾਡੇ ਮੈਂ ਦੱਸਿਆ ਵੀ ਕੱਲ ਜਲੰਧਰ ਵੀ ਸੀ ਜਿਵੇਂ ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰਵਿਰਤੀ ਆ ਗਈ ਹੈ ਨ ਹੁਣ ਜਿਹੜਾ ਬੰਦਾ ਨਸ਼ੇੜੀ ਆ ਉਹ ਇਹੋ ਜਿਹੋ ਜਿਹ ਤੁਸੀ ਕੱਲ ਦੱਸਿਆ ਉਹੋ ਜਿਹੇ ਕੰਮ ਉਹੋ ਜਿਹੇ ਕੰਮ ਕਰੇਗਾ ਕੋਈ ਕ੍ਰਾਈਮ ਰਿਲੇਟਡ ਨਹੀਂ ਜੋ ਵੀ ਸ਼ਾਨ ਕਰਸਿਆ ਉਹ ਲੈ ਪਰ ਜਦੋਂ ਇਦਾਂ ਦਾ ਮਾਮਲਾ ਆਉਂਦਾ ਹਾਰਡ ਸਟੇਟ ਅਧਿਕਾਰੀ ਉਹ ਆਪਣੀ ਜ਼ਿੰਮੇਵਾਰੀ ਤੋਂ ਹੱਥ ਪਛਾਨ ਕਰਦੇ ਆ ਜੀ ਅਸੀਂ ਸਾਡੀ ਅੱਜ ਕੱਲ੍ਹ ਬਾਤ ਹੋ ਗਈ ਹੈ ਸਾਰੀ ਬੈਟਰ ਕੋਆਰਡੀਨੇਸ਼ਨ ਜਿਹੜਾ ਸ਼ੂਨੋ ਕਾਰਡ ਜਿਹੜੇ ਬਣਾ ਰਹੇ ਆ ਜੀ 5 ਲੱਖ ਦਾ ਬੀਮਾ ਇਹ ਚੱਲਦੇ ਤੇ ਕਿਤੇ ਹੈ ਜੀ ਚੱਲਦੇ ਆ ਜੀ ਚੱਲਦੇ ਦੇਖੋ ਇਹ ਮੈਂ ਦੱਸਦਾ ਜਦੋਂ ਚੰਨੀ ਜੀ ਸੀਗੇ ਨਾ ਉਦੋਂ ਉਹਨਾਂ ਨੇ ਜਾਣ ਲੱਗੇ ਨਾ ਜੀ ਉਹਨਾਂ ਨੇ ਜਿਹੜਾ ਜਿਹੜਾ ਸਰਵਿਸ ਪ੍ਰੋਵਾਈਡ ਸਾਡੀ ਸਰਕਾਰ ਆਈ ਉਹਨਾਂ ਨੇ ਪੀਜੀਆਈ इवन ਸਰਕਾਰੀ ਹਸਪਤਾਲਾਂ ਨੂੰ ਲੈਣੇ ਬੰਦ ਕਰ ਦਿੱਤੇ ਸੀ ਹੁਣ ਸਰਕਾਰੀ ਸਰਵਿਸਿਟੀਆਂ ਨਹੀਂ ਸੁਣ ਲੋ ਸੁਣ ਲੋ ਨਾ ਜੀ ਹੁਣ ਸੁਣ ਲੋ ਹੁਣ ਅਸੀਂ ਇਹਨੂੰ ਟਰਸਟ ਮੋਡ ਤੇ ਚਲਾ ਰਹੇ ਹਾਂ ਹੁਣ ਇਹਨਾਂ ਦੀ ਸਿਰਫ 1.5 ਮਹੀਨੇ ਦੀ ਪੈਂਡਿੰਗ ਆ ਕੁਝ ਪੁਰਾਣੇ ਉਸ ਵੇਲੇ ਦੇ ਛੜਿਆ ਗਿਆ इवन ਜਿਹੜੇ ਤੁਹਾਡੇ ਜਿਹੜੀ ਪਹਿਲਾਂ ਬਾਦਲ ਸਾਹਿਬ ਵੱਲੋਂ ਸਕੀਮ ਸੀ ਉਹਦੇ ਪੈਸੇ ਲੋਕਾਂ ਦੇ ਰਹਿੰਦੇ ਆ ਉਹਦਾ ਵੀ ਅਸੀਂ ਕੋਈ ਨਾ ਕੋਈ ਲੱਭ ਰਹੇ ਹਾਂ ਹੁਣ ਇਹਦੀ ਰੈਗੂਲਰਲੀ ਸਕੀਮ ਬਹੁਤ ਵਧੀਆ ਚੱਲ ਰਹੀ ਆ ਇਹਨੂੰ ਅਸੀਂ ਹੋਰ ਬਿਹਤਰ ਕਰਨ ਜਾ ਰਹੇ ਹਾਂ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ ਇਹਦਾ ਕੀ ਮੋਟਿਵ ਹੈ ਜਿਹੜਾ ਇੱਥੇ ਹੁਣ ਪ੍ਰੋਗਰਾਮ ਹੈ ਇਹ ਕਿਉਂਕਿ ਔਰਤਾਂ ਦਾ ਇੱਕੋ ਇੱਕ ਸੈਂਟਰ ਹੈ ਜੀ ਇਹੋ ਜਿਹੇ ਸੈਂਟਰ ਅਸੀਂ ਹੋਰ ਵੀ ਬਣਾਣੇ ਹਨ ਉਹ ਅਸੀਂ ਦੁਬਾਰਾ ਰਿਵਾਈਵ ਕਰਕੇ ਬਹੁਤ ਵਧੀਆ ਤਰੀਕੇ ਨਾਲ ਦੀ ਸਕਿੱਲ ਡਿਵੈਲਪਮੈਂਟ ਐਡ ਕਰਨੀ ਹੈ ਜੀ ਔਰ ਇਹਦੇ ਚ ਹੋਰ ਅਸੀਂ ਨਵੇਂ ਜਿਹੜੇ ਫੀਚਰਸ ਐ ਹੁਲਾ ਕੇ ਆਏ ਕੀ ਕੀ ਫੀਚਰ ਹੋਣਗੇ ਉਹ ਉਹਦੇ ਚ ਜਿਵੇਂ ਸਵੇਰੇ ਯੋਗਾ ਮੈਡੀਟੇਸ਼ਨ ਹੋਏਗਾ ਜੀ ਕਾਉਂਸਲਿੰਗ ਹੋਏਗੀ ਫੈਮਿਲੀ ਕਾਉਂਸਲਿੰਗ ਹੋਏਗੀ ਕਮਿਊਨਿਟੀ ਕਾਉਂਸਲਿੰਗ ਹੋਏਗੀ ਕਮਿਊਨਿਟੀ ਇੰਟੀਗ੍ਰੇਸ਼ਨ ਹੋਏਗੀ ਉਹਦੇ ਵਿੱਚ ਕੋਈ ਨਾ ਕੋਈ ਕואਰਡੀਨੇਸ਼ਨ ਜਿਹਦਾ ਵੀ ਜ਼ਿਕਰ ਕਰ ਰਹੇ ਹੋ ਤੁਸੀਂ ਇਹ ਬਹੁਤ سارے ਡਿਪਾਰਟਮੈਂਟ ਹੈ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਹੈ ਡਿਪਟੀ ਕਮਿਸ਼ਨ ਆਰਡੀਸੀ ਡਿਵੈਲਪਮੈਂਟ ਜਿਵੇਂ ਕੋਈ ਜਿਵੇਂ ਤੁਹਾਡਾ ਕ੍ਰਿਸ਼ੀ ਵਿਕਾਸ ਕੇਂਦਰ ਆਊਗਾ ਉਹਦੇ ਵਿੱਚ ਸਕਿੱਲ ਡਿਵੈਲਪਮੈਂਟ ਦਾ ਆਊਗਾ ਇਹ ਅਸੀਂ ਮਿਨਿਸਟਰੀ ਲੈਵਲ ਤੋਂ ਲੈ ਕੇ ਨੀਚੇ ਤੱਕ ਅਸੀਂ ਚੜੇ ਸਾਰੇ ਡਿਫਰੈਂਟ ਡਿਪਾਰਟਮੈਂਟਸ ਹਨ ਉਹਨਾਂ ਨੂੰ ਇੱਕ ਯੂਨੀਫਾਈਡ ਜਿਹੜਾ ਐਫਰਟ ਕਰ ਰਿਹਾ ਇਹ ਸਾਰਾ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਜਾਂ ਸੈਂਟਰ ਦਾ ਵੀ ਨਹੀਂ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਸਾਰਾ ਇਹ ਚ ਐਡ ਆਨ ਕੀ ਹੋਊਗਾ ਸੈਂਟਰ ਦਾ ਦੇਖੋ ਕੁਝ ਇੱਕ ਚੀਜ਼ਾਂ ਸੈਂਟਰ ਦੀ ਵੀ ਹੋਣਗੀਆਂ ਸੈਂਟਰ ਕੋਈ ਅਲੱਗ ਨਹੀਂ ਹੁੰਦਾ ਜੀ ਜਿਹੜੇ ਲੋਕ ਪੰਜਾਬ ਸਰਕਾਰ ਚੋਂ ਨੇ ਉਹ ਹੀ ਸੈਂਟਰ ਚੋਂ ਨੇ ਜਿਸ ਤਰ੍ਹਾਂ ਕਿ ਕਪੂਤਲਾ ਸੈਂਟਰ ਹੈ ਚ ਹੋਰ ਤੁਸੀਂ ਕੀ ਐਡ ਆਨ ਕਰਦੇ ਇਹਦੇ ਵਿੱਚ ਇਹਦੇ ਵਿੱਚ ਪੰਜਾਬ ਸਰਕਾਰ ਵੀ ਹੋ ਜੋ ਸਾਲ ਕਰ ਸਰ ਸੈਂਟੀ ਜੈ ਡਿਨਿਕਸ ਚ ਆਪੀ ਡੀ ਕਟ ਹੈ ਜੀ ਹੈ ਉਹਦੇ ਲਈ ਆਪਾਂ ਰੀ ਲੋਕੇਟ ਕਰ ਰਹੇ ਆ ਕਿ ਨਹੀਂ ਨਹੀਂ ਰੀ ਲੋਕੇਟ ਕਰਨਾ ਸੋਲੂਸ਼ਨ ਨਹੀਂ ਆ ਜੀ ਉੱਥੇ ਉੱਥੇ ਪ੍ਰੈਗਨੈਂਟ ਲੇਡੀਜ਼ ਤਾਂ ਹੈ ਨਾ ਉਹ ਸਰੀਅਸ ਵੀ ਠੀਕ ਠੀਕ ਹੈ ਉੱਥੇ ਲੋਕਲ ਹਾਈ ਬ੍ਰੈਪਰੈਸ਼ਨ ਬਲੱਡ ਪ੍ਰੈਸ਼ਰ ਦੇ ਤਾਂ ਹੈ ਨਾ ਬੱਚੇ ਤਾਂ ਹੈ ਉਹ ਮੈਂ ਕਿਹਾ ਲੈ ਕੇ ਸਾਰੇ ਨਹੀਂ ਸਪੇਸ ਕਰਾਉ ਤੁਸੀਂ ਠੀਕ ਠੀਕ ਜੀ ਸਰ ਪੇਸ਼ੈਂਟਸ ਉੱਥੇ ਨਹੀਂ ਆ ਰਹੇ ਜੋ ਗੋ ਟੂ ਦਾ ਪੇਸ਼ੈਂਟ ਸਰ ਇੱਕ ਲਾਸਟ ਡਾਕਟਰ ਭੋਲਾ ਜੀ ਇਹ ਸੈਂਟਰ ਚ ਆ ਰਹੇ ਇਹ ਚ ਹੋਰ ਸਟਾਫ ਵੀ ਐਡ ਕੀਤਾ ਜੋ ਬਿਲਕੁਲ ਸਟਾਫ ਸਟਾਫ ਪੂਰਾ ਦੇਾਂਗੇ ਜੀ ਸਟਾਫ ਦੇਾਂਗੇ ਯੋਗਾ ਦਾ ਯੋਗਾ ਪਲੈਨ ਕਰ ਲਿਆ ਯੋਗਾ ਦੇ ਟੀਚਰਸ ਦੇ ਰਹੇ ਆ ਕਾਉਂਸਲਰਸ ਦੇਵਾਂਗੇ ਹੋਰ ਜੀ ਸਾਥ ਦੇ ਬੰਦ ਸਰ ਜਿਹੜੇ ਸੁਕੇਂਦਰ ਜਿਹੜੇ ਬਨੇ ਆ ਜੈ ਇਲੈਕਟਰੋਸ ਆ ਇਹਨਾਂ ਦੇ ਵਿੱਚੋਂ ਜਿਹੜੇ ਪ੍ਰਾਈਵੇਟ ਰੱਖੇ ਆ ਉਹ ਬੰਦੇ ਕੱਟੇ ਜਾ ਰਹੇ ਆ ਨਹੀਂ ਕੱਢ ਨਹੀਂ ਵੈਕੇਸ਼ਨ ਉਹ ਕੱਢ ਨਹੀਂ ਰਹੀ ਸੀ ਉਹਨਾਂ ਨੂੰ ਅਡਜਸਟ ਕਰਾਂਗੇ ਕਿ ਤੇ ਰੀਡਪਲਏ ਕਰਾਂਗੇ ਰੀਡਪਲਏ ਸਰ ਇੱਕ ਕਲਾਸਕ ਕੁਐਸਚਨ ਬਹੁਤ ਖਾਲੀ ਹੈ ਜੀ ਬਹੁਤ ਖਾਲੀ ਹੈ ਇਹਨਾਂ ਨੇ ਪਿਛਲੇ 15 20 ਸਾਲ ਤੋਂ ਰੱਖੇ ਨਹੀਂ ਸਰ ਹੁਣ ਮੈਂ ਜਦੋਂ ਮੈਂ ਇਸ ਸਾਲ ਤੋਂ ਸ਼ੁਰੂ ਕਰਦਾ ਮੈਂ 300 ਆਏ ਸੀਗੇ ਉਹ ਬੌਂਡ ਵੀ ਭਰਦੇ ਆ ਮੈਂ ਗੱਲ ਅਸੈਂਬਲੀ ਚ ਵੀ ਕੀਤੀ ਸੀ ਹਾਂ ਬੌਂਡ ਵੀ ਭਰਦੇ ਆ ਹੁਣ ਮੈਂ 300 ਦੇ 300 ਰੱਖ ਲਵਾਂ ਜੇ ਮੈਂ ਹਰ ਸਾਲ 300 ਰੱਖਾਂਗਾ ਇਹ ਦੋ ਦੋ ਸਾਲਸ ਪੂਰੇ ਹੋ ਜਾਣਗੇ ਸਰ ਇੱਕ ਕਲਾਸਕ ਕੁਐਸਚਨ ਜਿਹੜੇ ਕਿ ਲੇਡੀਜ਼ ਦੇ ਵਿੱਚ ਨਸ਼ੇ ਦੇ ਦੌਰ ਵੱਧਦਾ ਜਾ ਰਿਹਾ ਹੈ ਇਹਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਗਾ ਪੰਜਾਬ ਦੇ ਜਿਹੜੇ ਕਿ ਗਵਰਨਮੈਂਟ ਨੂੰ ਦੇਖੋ ਮੈਂ ਪੰਜਾਬ ਦੀ ਗਵਰਨਮੈਂਟ ਤਾਂ ਤੁਹਾਡੇ ਸਾਹਮਣੇ ਬੈਠੀ ਆ ਪੰਜਾਬ ਦੀ ਗਵਰਨਮੈਂਟ ਨੂੰ ਕਿ ਲੋਕਾਂ ਨੂੰ ਮੈਂ ਕਹਿੰਦਾ ਭਾਈ ਭਾਈ ਤੁਸੀਂ ਇਹ ਨਸ਼ਿਆਂ ਤੋਂ ਜੜਾ ਹੈਗਾ ਔਰਤਾਂ ਨੂੰ ਖਾਸ ਕਰਕੇ ਮੈਂ ਬੇਨਤੀ ਕਰਦਾ ਕਿ ਤੁਸੀਂ ਹਰ ਮਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਔਰਤਾਂ ਦੀਆਂ ਕਮੇਟੀਆਂ ਬਣਾਓ ਕਿਉਂਕਿ ਜਦੋਂ ਕੋਈ ਨਸ਼ੇ ਦੀ ਗੱਲ ਹੁੰਦੀ ਆ ਸਭ ਤੋਂ ਜ਼ਿਆਦਾ ਸਫਰ ਕੌਣ ਕਰਦਾ ਔਰਤ ਕਰਦੀ ਆ ਠੀਕ ਆ ਔਰਤ ਨੂੰ ਕਿ ਹੋਏਗੀ ਨਸ਼ਾ ਕਰੇਗੀ ਉਹ ਉਹਨੂੰ ਪੁਲਿਸ ਵਾਲੇ ਫੜ ਕੇ ਲੈ ਜਾਣਗੇ ਉਹ ਪਹਿਲੇ ਨਿਸ਼ੇੜੀ ਆ ਉਹਦਾ ਰੈਪਿਊਟੇਸ਼ਨ ਖਰਾਬ ਹੈ ਉਹਨੂੰ ਐਕਸਪਲੋਇਟ ਕਰਨਗੇ ਉਹ ਜਿੱਥੇ ਜਾਏਗੀ ਐਕਸਪਲੋਇਟ ਹੋ ਇੰਟਰਵਿਊ ਵਿਚ ਆਣਾ ਤੁਹਾਡੇ ਜਿੰਮੇਵਾਰੀ ਬਹੁਤ ਹੈ ਮੈਂ ਆਪਣੀਆਂ ਜਿਹੜੀਆਂ ਔਰਤਾਂ ਹੈਗੀਆਂ ਤੇ ਆ ਭੈਣਾਂ ਨੂੰ ਬੇਇੱਜ਼ਤੀ ਕਰਦਾ ਵੀ ਤੁਸੀਂ ਅੱਗੇ ਆਓ ਆਪਣੀਆਂ ਕਮੇਟੀਆਂ ਬਣਾਓ ਸਾਡੇ ਨਾਲ ਸਹਿਯੋਗ ਕਰੋ ਕਿਸੇ ਨਾਲ ਕੋਈ ਲੜਾਈ ਨਹੀਂ ਕਰਨੀ ਝਗੜਾ ਨਹੀਂ ਕਰਨਾ ਸਾਡੇ ਕੋਲ ਲਿਆਓ ਤੁਹਾਨੂੰ ਵੀ ਔਰ ਜੇ ਤੁਹਾਡੇ ਕੋਲ ਪਰਿਵਾਰਕ ਮੈਂਬਰ ਹੈ ਉਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਆਪਣੇ ਇਸਦਾ ਦਾਦਰ ਚ ਬਾਰਗ ਕਪੂਰਥਲਾ ਤੋਂ ਨਰੇਸ਼ ਖੋਸਲਾ ਅਤੇ 사ਜਨ ਖੋਸਲਾ ਦੀ ਰਿਪੋਰਟ